ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਤੀਜਾ। ਗੁਰਮੁਖ ਸਭ ਵਾਪਾਰ ਭਲਾ, ਜੇ ਸਹਜੇ ਕੀਜੈ RAM। ਅਨ ਦਿਨ ਨਾਮ ਵਖਾਣੀਐ, ਲਾਹਾ ਹਰ ਰਸ ਪੀਜੈ RAM। ਲਾਹਾ ਹਰ ਰਸ ਲੀਜੈ, ਹਰ ਰਾਵੀਜੈ, ਅਨ ਦਿਨ ਨਾਮ ਵਖਾਣੈ। ਗੁਣ ਸੰਗ੍ਰਹਿ ਅਵਗਣ ਵਿਕਣੈ ਹੈ, ਆਪੈ ਆਪ ਪਛਾਣੈ। ਇਹ ਗੁਣ ਸੰਗ੍ਰਹਿ, ਇੱਥੇ ਠਮਕ ਲਾ ਦੇਣੀ ਹੈ। ਅਵਗਣ ਵਿਕਣ ਹੈ, ਵਿਕਣ ਹੈ ਪਦ ਕਸ ਕੇ ਬੋਲਣਾ, ਵਿਖੜਾ ਨਹੀਂ ਕਹਿ ਦੇਣਾ ਹੈ। ਆਪੈ ਆਪ ਪਛਾਣੈ। ਗੁਰਮਤਿ ਪਾਈ ਵੱਡੀ ਵਡਿਆਈ, ਸੱਚਾ ਸ਼ਬਦ ਰਸ ਪੀਜੈ। ਨਾਨਕ ਹਰ ਕੀ ਭਗਤ ਨਿਰਾਲੀ, ਗੁਰਮੁਖ ਵਿਰਲਾ ਕੀਜੈ, ਗੁਰਮੁਖ ਵਿਰਲਾ ਕੀਜੈ। ਗੁਰਮੁਖ ਖੇਤੀ ਹਰ ਅੰਤਰ ਬੀਜੀਐ, ਹਰ ਲੀਜੈ ਸਰੀਰ ਜਮਾਏ RAM।
ਗੁਰਮੁਖ
ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਖੇਤੀ ਹਰ, ਇੱਥੇ ਠਹਿਰਾ ਦੇ ਦੇਣਾ, ਅੰਤਰ ਬੀਜੀ ਹੈ, ਇੱਥੇ ਵਿਸਰਾਮ ਹੈ। ਹਰ ਲੀਜੈ ਸਰੀਰ ਜਮਾਏ RAM। ਆਪਣੇ ਘਰ ਅੰਦਰ ਰਸ ਭੁੰਚ ਤੂ, ਇਹ ਭੁੰਚ ਚੱਚਾ ਬੋਲਣਾ, ਆਮ ਭੁੰਚ ਚ ਬੋਲ ਜਾਂਦੇ ਹਨ, ਚੱਚਾ ਉਚਾਰਨ ਕਰਨਾ। ਆਪਣੇ ਘਰ ਅੰਦਰ ਰਸ ਭੁੰਚ ਤੂ, ਲਾਹਾ ਲੈ ਪਰਥਾਏ RAM। ਲਾਹਾ ਪਰਥਾਏ ਹਰ ਮਨ ਵਸਾਏ। ਧਨ ਖੇਤੀ ਵਾਪਾਰਾ, ਹਰ ਨਾਮ ਧਿਆਏ ਮਨ ਵਸਾਏ। ਬੂਝੈ ਗੁਰ ਵਿਚਾਰਾ। ਮਨ ਮੁਖ ਖੇਤੀ ਵਣਜ ਕਰ ਥਾਕੇ, ਤ੍ਰਿਸ਼ਨਾ ਭੁਖ ਨ ਜਾਏ। ਮਨਮੁਖ ਪਦ ਤੇ ਯਮਕ ਲਾ ਦੇਣੀ। ਨਾਨਕ ਨਾਮ ਬੀਜ ਮਨ ਅੰਦਰ, ਸੱਚਾ ਸ਼ਬਦ ਸੁਭਾਏ। ਹਰ ਵਾਪਾਰ ਸੇ ਜਨ ਲਾਗੇ, ਜਿਨਾ ਮਸਤਕ ਮਣੀ ਵੱਡ ਭਾਗੋ RAM। ਗੁਰਮਤੀ ਮਨ ਨਿਜ ਘਰ ਵਸਿਆ, ਸੱਚਾ ਸ਼ਬਦ ਬੈਰਾਗੋ RAM। ਮੁਖ ਮਸਤਕ ਭਾਗੋ ਸੱਚ ਬੈਰਾਗੋ, ਸਾਚ ਰਤੇ ਵਿਚਾਰੀ। ਨਾਮ ਬਿਨਾ ਸਭ ਜਗ ਬੌਰਾਨਾ, ਸਬਦੇ ਹਉਮੈ ਮਾਰੀ। ਸਬਦੇ ਪਦ ਤੇ ਯਮਕ ਲਾ ਦੇਣੀ। ਸਾਚਾ ਸ਼ਬਦ ਲਾਗ ਮਤ ਉਪਜੈ, ਗੁਰਮੁਖ ਨਾਮ ਸੁਹਾਗੋ। ਨਾਨਕ ਸ਼ਬਦ ਮਿਲੈ ਭਉ ਭੰਜਨ, ਹਰ ਰਾਵੈ ਮਸਤਕ ਭਾਗੋ। ਖੇਤੀ ਵਣਜ ਸਭ ਹੁਕਮ ਹੈ, ਹੁਕਮੇ ਮਨ ਵਡਿਆਈ RAM। ਗੁਰਮਤੀ ਹੁਕਮ ਬੂਝੀਐ, ਹੁਕਮੇ ਮੇਲ ਮਿਲਾਈ RAM।
ਹੁਕਮ ਮਿਲਾਈ ਸਹਿਜ ਸਮਾਈ, ਗੁਰ ਕਾ ਸ਼ਬਦ ਅਪਾਰਾ। ਸੱਚੀ ਵਡਿਆਈ ਗੁਰ ਤੇ ਪਾਈ, ਸੱਚ ਸਵਾਰਨ ਹਾਰਾ। ਭਉ ਭੰਜਨ ਪਾਇਆ ਆਪ ਗਵਾਇਆ, ਗੁਰਮੁਖ ਮੇਲ ਮਿਲਾਈ। ਕਹੋ ਨਾਨਕ ਨਾਮ ਨਿਰੰਜਨ ਅਗਮ ਅਗੋਚਰ, ਹੁਕਮੇ ਰਹਿਆ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।